ਅੱਜ ਕੱਲ੍ਹ ਤਾਂ ਮੈਂ ਖੇਤੀਬਾੜੀ ਬਾਹਲੀ ਸੌਖੀ ਆ, ਪਹਿਲੀ ਤਾਂ ਬਹੁਤ ਔਖੀ ਸੀ ਨਾ।
ਪਹਿਲਾਂ ਬਾਹਲੀ ਔਖੀ ਸੀ। ਪਹਿਲਾਂ ਵੱਢਦੇ, ਫਿਰ ਢੋਂਦੇ, ਥੱਬੇ ਬਣਾਉਂਦੇ, ਫਿਰ ਉਹਨੂੰ ਢੋਂਦੇ ਗੱਡਿਆਂ ਨਾਲ, ਫਿਰ ਪਿੜ ਸਮਾਰਦੇ, ਪਿੜ ਸਮਾਰ ਕੇ ਫਿਰ ਉਹਨੂੰ ਪਸ਼ੂ ਫੇਰਦੇ, ਬਲਦ ਵੀ ਪੈੜਾਂ ਜਿਹੀਆਂ ਕਰਨ, ਪੋਲਾ ਹੋ ਕੇ ਜਿੱਥੇ ਰਹਿ ਨਾ ਜਾਵੇ। ਫਿਰ ਉਹਨੂੰ ਛਿੜਕ ਕੇ ਕੁੱਟਦੇ, ਕਰੜਾ ਕਰਦੇ, ਫੇਰ ਜਾ ਕੇ ਲਾਂਗਾ ਢੋਣ ਲੱਗਦੇ ਸੀ।
ਕਣਕ ਕਿੰਨੇ ਕੁ ਟਾਈਮ 'ਚ ਕੱਢੀ ਜਾਂਦੀ ਸੀ?
2 ਮਹੀਨੇ ਲੱਗ ਜਾਂਦੇ ਸੀ।
ਹੈਂ, ਕਣਕ ਕੱਢਣ 'ਚ?
ਹਾਂ, ਛੋਲੇ ਕਣਕ ਦੇ ਪਹਿਲਾਂ ਤੰਗਲੀਆਂ ਨਾਲ ਛੋਲੇ ਝਾੜਦੇ, ਫੇਰ ਉਹਨਾਂ ਨੂੰ ਹੈਂ?
ਕਣਕ ਦੇ ਵਿੱਚ ਹੁੰਦੇ ਸੀ? ਛੋਲੇ ਕਣਕ ਦੇ ਵਿੱਚ ਹੁੰਦੇ ਸੀ ਕਿ
ਨਾ ਨਾ ਨਾ, ਛੋਲੇ ਅੱਡ ਬੀਜੇ ਹੁੰਦੇ ਸੀ।
ਛੋਲੇ ਤੇ ਕਣਕ ਬੀਜੀ ਹੁੰਦੀ ਸੀ?
ਹਾਂ ਹਾਂ, ਛੋਲੇ ਕਣਕ। ਉਹ ਫਿਰ ਕਣਕ ਨੂੰ ਐ ਵੱਢ ਕੇ ਉੱਥੇ ਮੰਡਲੀਆਂ ਲਾ ਕੇ ਆਉਂਦੇ, ਫਿਰ ਉੱਥੋਂ ਗੱਡਿਆਂ ਨਾਲ ਲਿਆਉਂਦੇ, ਫਿਰ ਇੱਥੇ ਲਾਉਂਦੇ।
ਕਿੱਥੇ?
ਵਿਚਾਲੇ ਢੇਰ ਪਿੜ ਚ।
ਪਿੜ 'ਚ।
ਹਾਂ, ਫਿਰ ਉਹਨੂੰ ਐ ਖਿਲਾਰ ਕੇ ਚਾਰ ਚੁਫੇਰੇ ਐ ਗੋਲ ਘਚੋਰਾ, ਫਿਰ ਉਹਦੇ ਉੱਤੇ ਫੜੇ ਬਣਾਉਂਦੇ ਆਹ ਬੇਰੀਆਂ ਦੇ ਲੱਕੜਾਂ ਵੱਢ ਕੇ, ਤੇ ਫਿਰ ਉਹਦੇ ਉੱਤੇ ਐ ਦੋ ਰੋੜੇ ਧਰ ਦਿੰਦੇ, ਜਾਂ ਕੋਈ ਜਵਾਕ ਬਹਿ ਜਾਂਦਾ ਜਾਂ ਜਵਾਕੜੀਆਂ ਸੀ ਵਗ ਜਾਂਦੀਆਂ, ਬਹਾ ਦਿੰਦੇ। ਤੇ ਇੱਕ ਊਠ ਦੇ ਮਗਰ ਫੜਾ ਹੁੰਦਾ, ਦੋ ਬਲਦ ਜੁੜੇ ਹੁੰਦੇ ਉਹਨਾਂ ਦੇ ਮਗਰ, ਦੋ ਫੜੇ ਹੁੰਦੇ। ਫਿਰ ਉਹਨੂੰ ਐ ਗਾਹੁੰਦੇ ਜਾਂਦੇ, ਫਿਰ ਉਹਨੂੰ ਖੜਾ ਦਿੰਦੇ, ਫਿਰ ਪੈਰੀ ਪੱਟਦੇ, ਵੀ ਜਿਵੇਂ ਆਪਾਂ ਹੁਣ ਅੱਗ ਮਚਾਉਂਦੇ ਆ, ਕੋਈ ਲੱਕੜਾਂ ਵੀ ਰਹਿ ਨਾ ਜਾਵੇ ਥੱਲੇ।
ਹਿਲਾਉਂਦੇ,
ਹਿਲਾਉਂਦੇ ਆ ਉਹਨੂੰ ਸਾਰੀ ਨੂੰ, ਫੇਰ ਫੇਰ ਗਾਹੁੰਦੇ, ਕਈ ਕਈ ਦਿਨ ਲੱਗ ਜਾਂਦੇ ਸੀ, ਬਹੁਤ ਔਖੀ ਤਾਂ। ਹਾਂ, ਕੱਢਦੇ 2-2 ਮਹੀਨੇ, ਢਾਈ ਢਾਈ।
ਤੇ ਛੋਲੇ?
ਤੇ ਛੋਲੇ ਵੀ ਨਾਲ ਹੀ ਝਾੜਦੇ, ਇੱਕ ਪਾਸੇ ਢੇਰ ਛੋਲਿਆਂ ਦਾ ਲਾ ਲੈਂਦੇ ਸੀ।
ਉਹ ਵੀ ਪਸ਼ੂਆਂ ਨਾਲ ਵਾਹੁੰਦੇ ਸੀ?
ਉਹ ਪਹਿਲਾਂ ਤਾਂ ਨਾ ਤੰਗਲੀਆਂ ਨਾਲ ਝਾੜ ਕੇ ਗੂਣਾ ਅੱਡ ਕਰ ਦਿੰਦੇ, ਫੇਰ ਉਹਨਾਂ ਦੇ ਵਿੱਚ ਬਲਦਾਂ ਨੂੰ ਫੇਰਦੇ, ਵੀ ਊਂ ਸਪੈਸ਼ਲ ਫੜਾ ਨਹੀਂ ਪਾਉਂਦੇ ਸੀ।
ਅੱਛਾ।
ਵੀ ਉਹ ਜਿਹੜੀਆਂ ਟਾਟ ਕੋਈ ਰਹਿ ਜਾਂਦੀ ਸੀ।
ਅੱਛਾ, ਊਂ ਬਲਦਾਂ ਨੂੰ ਤੋਰਦੇ?
ਹਾਂ, ਵਿੱਚ ਤੋਰਦੇ ਊਠਾਂ ਨੂੰ ਵੀ, ਬਲਦਾਂ ਨੂੰ, ਫੇਰ ਉਹ ਸਾਰੀਆਂ ਟਾਟਾਂ ਭੁਰ ਜਾਂਦੀਆਂ, ਜਿਹੜੀਆਂ ਰਹਿ ਜਾਂਦੀਆਂ, ਫਿਰ ਉਹਨੂੰ ਮਾੜਾ ਜਿਹਾ ਤੰਗਲੀ ਨਾਲ ਐ ਕੁੱਟਦੇ, ਫੇਰ ਉਹਨੂੰ ਉਡਾਉਂਦੇ, ਉਡਾ ਕੇ ਛੋਲੇ ਇੱਕ ਪਾਸੇ, ਕੰਡ ਉਹਦੀ ਢੋ ਦਿੰਦੇ ਅੱਡ।
ਤੇ ਕਿਹੜੇ ਮਹੀਨੇ 'ਚ ਲੱਗਦੇ ਸੀ ਇਹਦਾ ਮਤਲਬ ਕਣਕ ਫਿਰ?
ਜੇ ਲੱਗਦੇ ਤਾਂ ਵਿਸਾਖ 'ਚ ਸੀ।
ਵਿਸਾਖ 'ਚ ਵਾਢੀ।
ਵਿਸਾਖ ਦੇ ਮਹੀਨਾ ਤਾਂ ਵੱਢਣ ਦੇ ਲੱਗ ਜਾਂਦਾ ਸੀ, ਜੇਠ 'ਚ ਤੇ ਹਾਂ, ਹਾੜ ਸਾਉਣ ਆ ਜਾਂਦਾ ਸੀ ਵਿੱਚ ਤਾਂ, ਕਿਤੇ ਚਾਨੀ ਕੇ ਤਾਂ ਲਾਂਗਾ ਭਿੱਜ ਕੇ ਕਾਲਾ ਹੋ ਗਿਆ ਸੀ।
ਸਾਉਣ।
ਹਾਂ ਹਾਂ, ਸਾਉਣ ਆ ਗਿਆ, ਫਿਰ ਕਾਲਾ ਹੋ ਗਿਆ। ਹਾਂ ਹਾਂ, ਕਣਕ ਜਦੋਂ ਕੱਢੀ ਉਹਨਾਂ ਨੇ, ਕਾਲੀ ਹੋ ਗਈ ਵਿੱਚ ਐ।
ਅੱਛਾ।
ਫਿਰ ਉਹ ਆਂਹਦੇ ਪਸ਼ੂ ਭਾਵੇਂ ਦਾਣਾ ਪਾ ਦਿਆ ਕਰਾਂਗੇ, ਜੇ ਆਪਦੇ ਖਾਣ ਨੂੰ ਨਾ ਵੀ ਰਹੀ ਤਾਂ ਲੈ ਲਾਂਗੇ ਕਿਸੇ ਤੋਂ। ਤੇ ਉਹਨਾਂ ਦੇ ਲਾਂਗਾ ਖਰਾਬ ਹੋ ਗਿਆ। ਅੱਗੇ ਤਾਂ ਬਾਹਲੀ ਔਖੀ ਸੀ, ਹੁਣ ਤਾਂ
ਨਰਮਾ ਕਦੋਂ ਬੀਜਦੇ?
ਨਰਮਾ ਤਾਂ ਨਾਲ ਦੀ ਨਾਲ ਹੀ ਬੀਜ ਦਿੰਦੇ ਸੀ। ਹਾਂ, ਵੀ ਹਾਂ ਹਾਂ, ਵੀ ਵਿੱਚ ਨਰਮਾ ਬੀਜ ਦਿੰਦੇ, ਕੁਛ ਵੱਢਦੇ ਹੁੰਦੇ, ਕੁਛ ਖੇਤ ਨਰਮਾ ਹਾਂ ਹਾਂ, ਵੀ ਵਿੱਚ ਨਾਲ ਦੀ ਨਾਲ ਰੌਣੀ ਜਦੋਂ ਅੱਗੇ ਕਿਹੜਾ ਮੋਟਰਾਂ ਸੀ, ਜਦੋਂ ਵਾਰੀ ਆਉਂਦੀ ਖਾਲੇ ਦੀ ਉਦੋਂ ਰੌਣੀ ਕਰਿ ਆਉਂਦੇ, ਫਿਰ ਵਾਹ ਕੇ ਨਰਮਾ ਬੀਜ ਜਾਂਦੇ ਸੀ।
ਸਾਉਣ ਭਾਦੋਂ 'ਚ ਚਲੇ ਜਾਂਦਾ ਉਹ। ਨਾਲ ਦੀ ਨਾਲ ਹੀ ਕਰੀ ਜਾਂਦੇ।
ਅੱਛਾ, ਹਾਂ, ਫਿਰ ਕਣਕ ਤਾਂ ਜਦੋਂ ਇੱਧਰ ਹੀ ਪਿੜ 'ਚ ਹੀ ਚੱਕ ਲੈਂਦੇ।
ਹਾਂ, ਉਹ ਤਾਂ ਪਿੜ ਚ ਢੋਂਦੇ, ਫਿਰ ਐ ਨਹੀਂ ਸੀ ਸਾਰੀ ਕਣਕ ਨਹੀਂ ਇਕੱਠੀ ਢੋਂਦੇ ਸੀ, ਵੀ ਦੋ ਖੇਤਾਂ ਦੀ ਢੋਲੀ, ਤਿੰਨ ਦੀ ਢੋਲੀ, ਐਂ ਕਰਕੇ ਪੈਲੀ ਕੁਛ ਵਿੱਚ ਗਾਹ ਲਈ, ਇਕੱਠੀ ਕਰਤੀ ਉਹਨੂੰ, ਪੈਲੀ ਨੂੰ ਇਕੱਠੀ ਐਂ ਕਰ ਦਿੰਦੇ ਸੀ ਧੜ ਨੂੰ, ਉਹਦੇ ਉੱਤੇ ਲਾਂਗਾ ਸਿੱਟ ਦਿੰਦੇ ਸੀ। ਫੇਰ ਉਹ ਲਾਂਗਾ ਪੈਲੀ ਪਾ ਦਿੰਦੇ, ਫੇਰ ਉਹ ਗਾਹੀ ਜਾਂਦੀ, ਫੇਰ ਉਹਨੂੰ ਇਕੱਠੀ ਕਈ ਕਈ ਦਿਨਾਂ ਚ ਗਾਹੀ ਜਾਂਦੀ ਸੀ, ਹਫ਼ਤਾ ਹਫ਼ਤੇ ਗਾਹੁੰਦੇ ਤੁਰੇ ਹੋਏ।
ਜਿੰਨੇ ਖੇਤ ਹੁੰਦੇ ਸੀ ਸਾਰਿਆਂ 'ਚ ਕਣਕ ਹੁੰਦੀ ਸੀ?
ਹਾਂ, ਕਣਕ ਕੁਛ ਵਿੱਚ ਜਿਹੜੇ ਆਹ ਛੋਲੇ ਸੀ ਉਹ ਮਾਰੂ ਹੁੰਦੇ ਸੀ।
ਉਹ ਮਾਰੂ ਥਾਂ।
ਹਾਂ, ਸਾਡੇ ਰੋਈਆਂ ਕੰਨੀ ਮਾਰੂ ਹੁੰਦੇ ਸੀ ਛੋਲੇ।
ਦੋ ਕੁਛ ਹੀ ਬੀਜਦੇ ਸੀਗੇ?
ਹਾਂ ਹਾਂ, ਨਾਲੇ ਕਣਕ ਨਾਲ ਛੋਲੇ ਬੀਜੇ ਹੁੰਦੇ ਸੀ।
ਅੱਛਾ।
ਢੇਰ ਪਸ਼ੂਆਂ ਨੂੰ ਛੋਲੇ ਪਾਉਂਦੇ ਸੀ ਪਸ਼ੂਆਂ ਨੂੰ, ਹਾਂ, ਬੱਕਲੀਆਂ ਭਰਦੇ ਦਾਣਾ ਰਲਾ ਕੇ।
ਤਾਂ ਹੀ ਤਾਂ ਦੁੱਧ ਵਧੀਆ ਦਿੰਦੇ, ਮੱਖਣ।
ਹਾਂ, ਤਾਂ ਹੀ ਤਾਂ ਦਿੰਦੇ ਸੀ ਹੋਰ। ਹਾਂ ਹਾਂ, ਆਉਂਦੇ ਸੀ, ਹਾਂ।
ਤਕੜੇ ਸੀਗੇ।
ਹਾਂ, ਤਕੜੇ ਵਿੱਚ ਵੜੇਵੇਂ ਪਾ ਦਿੰਦੇ, ਰਿੰਨ ਕੇ ਵੜੇਵੇਂ ਪਾਉਂਦੇ। ਅੱਗੇ ਦੇਸੀ ਘਿਓ ਬਲਦਾਂ ਨੂੰ ਪਾਉ, ਚਾਰ ਦੇ ਪਿੰਨੀਆਂ ਚ ਪਾ ਕੇ ਨਾ ਦਾਣਾ ਆਟਾ ਦੇ ਵਿੱਚ ਘਿਓ ਲੱਦ ਲੈਂਦੇ ਕੁੱਜਾ।
ਛੋਲੇ ਵੀ ਪਾਉਂਦੇ ਸੀ ਬਲਦਾਂ ਨੂੰ?
ਹਾਂ, ਸਾਰਾ ਕੁਛ।
ਤੇ ਬਲਦ ਵਿਚਾਰੇ ਫਿਰ ਮਿਹਨਤ ਕਰਦੇ।
ਹਾਂ, ਤੇ ਉਹ ਵਾਹੁੰਦੇ ਸੀ ਫਿਰ ਉਹ ਵੀ ਇੰਨੀ ਪੈਲੀ ਕਿਵੇਂ ਕੱਢਣਗੇ?
ਹਾਂ।
ਨਾਲੇ ਉੱਠ ਹੁੰਦਾ, ਨਾਲੇ ਉਹ ਫੇਰ ਨਾਲੇ ਉੱਠ ਨੂੰ ਵੀ ਉਹਦੇ ਪਿੰਨੀ ਜੇ ਕੋਈ ਚਾਰ ਦੇ ਨੀਰਾ ਉਹਨੂੰ ਘਿਓ ਪਾ ਦਿੰਦੇ, ਉੱਠ ਨੂੰ ਦੁੱਧ ਚ ਪਾ ਦਿੰਦੇ, ਬਲਦਾਂ ਨੂੰ ਦੁੱਧ ਚ ਪਾ ਦਿੰਦੇ ਘਿਓ। ਹਾਂ, ਫਿਰ ਅੱਗੇ ਵਿਕਦਾ ਨਹੀਂ ਸੀ ਨਾ ਘਿਓ।
ਹਾਂ, ਨਾਲੇ
ਚੌਸੂਰੇ ਚਮੈਰ ਵਿਚਾਰੇ ਲੈ ਨਹੀਂ ਸਕਦੇ ਸੀ।
ਫਿਰ ਇਹਨਾਂ ਨੂੰ ਵਿਚਾਰਿਆਂ ਨੂੰ ਚਾਹੀਦਾ ਵੀ ਸੀ ਨਾ।
ਹਾਂ ਹਾਂ, 5-4 ਰੁਪਏ ਮਸਾਂ, ਜਦੋਂ 8 ਰੁਪਏ ਹੋ ਗਏ ਸੀ ਨਾ ਘਿਓ, ਉਦੋਂ ਬੁੜੀਆਂ ਐਂ ਮਾਰਦੀਆਂ ਛਾਲਾਂ ਵੀ ਚੱਲ ਆਪਣੇ ਵਿਕ ਜੂ, ਆਪਾਂ ਕੁੜੀਆਂ ਦੀ ਕੋਈ ਚੀਜ਼ ਬਣਾ ਦਿਆਂਗੇ।
ਫਿਰ ਬਲਦਾਂ ਨੂੰ ਤਾਂ ਮੰਮੀ ਫਿਰ ਅਗਲਿਆਂ ਨੇ ਖੇਤੀ ਕਰਨੀ ਸੀ, ਨਹੀਂ ਫਿਰ ਪਸ਼ੂ ਵਿਚਾਰਾ ਕਿੱਥੇ
ਵਿੱਚ ਤਾਂ ਉਹਨੂੰ ਗੁੜ ਪਾ ਲੈਂਦੇ ਭੋਰ ਕੇ, ਵਿੱਚ ਘਿਓ ਦੇਸੀ ਪਿੰਨੀਆਂ ਫਟਾਫਟ, ਫਿਰ ਉਹ ਚਾਰ ਦਿੰਦੇ ਬਲਦਾਂ ਨੂੰ।
ਤੇ ਨਰਮਾ ਕਿੰਨੇ ਟਾਈਮ ਵਿੱਚ ਚੁਗਦੇ ਹੋਣਗੇ?
ਨਰਮਾ ਤਾਂ ਆ ਜਾਂਦਾ ਸੀ ਮੱਘਰ। ਹਾਂ, ਬੁੜੀਆਂ ਚੁਗਦੀਆਂ ਸੀ ਅਸੀਂ। ਸਾਡੇ ਦੋ ਸੀਰਨਾਂ ਹੁੰਦੀਆਂ ਸੀ, ਮੈਂ ਹੁੰਦੀ ਸੀ, ਦੀਨੇ ਵਾਲੀ ਹੁੰਦੀ ਸੀ।
ਆਂਢ ਗੁਆਂਢ ਰਲ ਕੇ।
ਹਾਂ, ਤੇ ਜੇ ਸਰਜੀਤ ਕੌਰ ਕਿਤੇ ਇੱਥੇ ਰੱਖਣ ਤੇ ਇਹਨੂੰ ਲੈ ਜਾਂਦੇ ਖੇਤ, ਫਿਰ ਬੀੜੀ ਨਾ ਤਿੰਨ ਚਾਰ ਪੰਜ ਬੀੜੀ ਕਰ ਲਈ ਸੀ ਚਾਰੇ ਘਰਾਂ ਦੀ, ਦਿਹਾੜੀਆਂ ਨੂੰ ਵੀ ਲੈ ਆਉਂਦੇ ਸੀ।
ਅੱਗੇ ਬੀੜੀਆਂ ਸੀਰ ਹੋ ਜਾਂਦਾ ਸੀ ਨਾ, ਲੋਕੀ ਇੱਕ ਦੂਜੇ ਦਾ ਚੁਗਾ ਦਿੰਦੇ ਸੀ।
ਹਾਂ ਹਾਂ, ਤਾਂ ਕੇਰਾਂ ਸਾਡਾ ਸਾਰਾ ਚਿੱਟਾ ਹੋ ਗਿਆ ਸੀ ਤੇ ਤਿੰਨ ਤਿੰਨ ਵਾਰੀਆਂ ਚੁਗ ਲਿਆ ਲੋਕਾਂ ਨੇ, ਅਸੀਂ ਇੱਕ ਵਾਰੀ। ਉਹ ਫਿਰ ਏਡਾ ਢੇਰ ਹੋ ਜਾਂਦਾ ਜਦੋਂ ਉੱਥੇ, ਫਿਰ ਉਹ ਵੀ ਐਂ ਵੀ ਕੋਈ ਬੰਦੇ ਨੂੰ ਮਾਰ ਨਾ ਜਾਵੇ, ਨਰਮਾ ਲੈ ਜਾਣ ਪੰਡਾਂ ਚੋਰ। ਡਰ ਵੀ ਹੁੰਦੇ, ਫਿਰ ਜਾ ਕੇ ਉਹ ਗੱਡਿਆਂ ਤੇ ਲਿਆਉਂਦੇ ਸੀ ਲੱਦ ਕੇ। ਅੱਗੇ ਟਰੈਕਟਰ ਨਹੀਂ ਨਾ ਹੁੰਦੇ ਸੀ, ਗੱਡੇ ਹੁੰਦੇ ਸੀ। ਤੇ ਤਾਂ ਹੀ ਸਿਰਾਂ ਤੇ ਪੰਡਾਂ ਲਿਆਉਂਦੀਆਂ ਚੱਕ ਕੇ, ਅੱਗੇ ਜਾਂਦੇ ਤਾਂ ਨਹੀਂ ਸੀ ਚੱਕਣਾ। ਤੇ ਹੁਣ ਤਾਂ ਸੌਖਾ ਕੰਮ, ਹੁਣ ਬੁੜੀਆਂ ਨਾ ਕੋਈ ਪੱਤਾ ਢਾਉਂਦੀਆਂ, ਨਾ ਕੋਈ ਕਣਕ
ਹੁਣ ਤਾਂ ਬੰਦੇ ਕਿਹੜਾ ਖੇਤੀ ਕਰਦੇ ਜਦ ਨਾਲ ਹੱਡ ਤੋੜ ਕੇ ਥੋੜਾ
ਉਹ ਤਾਂ ਮਸ਼ੀਨਾਂ, ਹਾਂ, ਨਾ ਨਾ,
ਘਰੇ ਬੈਠੇ ਮੋਟਰਾਂ ਚੱਲ ਪੈਂਦੀਆਂ, ਉਹ ਵੀ ਹਾਏ ਖੇਤੀ, ਹਾਏ ਖੇਤੀ।
ਹਾਂ, ਚਲੋ ਉੱਥੇ ਛੱਡ ਆਉਂਦੇ ਜਾਂ ਬਸ ਖਾਲਾ ਜਾਂ ਸਪਰੇਅ, ਬਸ ਆਹ ਕੰਮ ਹੈ।
ਤਾਂ ਕੋਈ ਨਹੀਂ, ਸਪਰੇਅ ਵੀ ਮੰਮੀ ਪੈਸਿਆਂ ਤੇ ਆ।
ਪੈਸਿਆਂ ਤੇ ਕਰਾ ਲੈਂਦੇ ਕਈ ਤਾਂ, ਕਈ ਪੈਸੇ ਦੇਣ ਦੇ ਮਾਰੇ ਫਿਰ ਆਪ ਵੀ ਕਰ ਲੈਂਦੇ ਨਾ ਛਿੜਕਦੇ।
ਉਹ ਗਰੀਬ ਬੰਦਾ ਜਿਹੜਾ ਡਾਊਨ ਬੰਦਾ ਥੋੜੀ ਜ਼ਮੀਨ ਉਹੀ ਕਰਦਾ, ਹੁਣ ਤਾਂ ਨਹੀਂ ਕਰਦਾ।
ਹਾਂ, ਹੁਣ ਤੇ ਹੁਣ ਆਖਰੀ ਵਕੀਲ ਦਾ ਮੁੰਡਾ ਆਪ ਨਹੀਂ ਛਿੜਕਦਾ, ਦਿਹਾੜੀਆਂ ਤੇ ਛਿੜਕਾਉਂਦਾ।
ਹਾਂ, ਫਿਰ ਉਹ ਜਿਹੜਾ
ਤੇ ਇਹ ਵੀ ਜੇ ਇਰਾਦਾ ਹੋਊ ਤਾਂ ਇਹ ਵੀ ਛਿੜਕਾ ਲੈਂਦੇ, ਨਹੀਂ ਆਪ ਛਿੜਕ ਆਉਂਦੇ ਦੋਨੇ ਪਿਓ।
ਹੁਣ ਜਿੰਨਾ ਕੋਲ ਥੋੜੀ ਜ਼ਮੀਨ ਆ, ਉਹ ਤਾਂ ਵਿਚਾਰੇ ਆਪ ਹੀ ਛਿੜਕਦੇ ਆ।
ਹਾਂ, ਨਾ ਥੋੜੀ ਵਾਲੇ ਵੀ ਛਿੜਕਾ ਲੈਂਦੇ ਆ ਥੋੜੀ।
ਗੱਲ ਤਾਂ ਉਹੀ ਆ ਫਿਰ, ਉਹੀ ਵੀ ਹੁਣ ਫਿਰ ਹੱਡ ਭੰਨਣੀ ਕੋਈ ਮਿਹਨਤ ਕਰਦਾ ਹੀ ਨਹੀਂ।
ਆਹੋ, ਕਰਦੇ ਨੀ ਬਸ ਐਵੇਂ
ਤਾਂ ਹੀ ਤਾਂ ਰੇਹਾਂ ਸਪਰੇਆਂ ਪਾ ਕੇ ਚਾਹੁੰਦੇ ਸਾਡੀ ਫਸਲ ਜ਼ਿਆਦੇ ਆ ਜੇ।
ਦੋ ਤਿੰਨਾਂ ਦਿਨਾਂ ਦੇ ਜਿਹੜੀ ਕਣਕ ਵੱਢ ਕੇ ਸਿੱਟ ਲੈਂਦੇ ਅੰਦਰ, ਸੁੱਕੀ ਹੋਵੇ ਨਾਲ ਦੀ ਨਾਲ ਵਿਕ ਜਾਂਦੀ, ਥੋੜੀ ਜਿਹੀ ਗਿੱਲੀ ਹੋਵੇ ਤਾਂ ਮੰਡੀਆਂ 'ਚ ਪਈ ਰਹਿੰਦੀ ਹੈ। ਸੋਈ ਝੋਨਾ ਹੈ, ਜੇ ਸੁੱਕਾ ਹੋਵੇ ਤਾਂ ਨਾਲ ਦੀ ਨਾਲ ਵਿਕ ਜਾਂਦਾ, ਤੇ ਗਿੱਲਾ ਹੋਵੇ ਤਾਂ ਉੱਥੇ ਰੱਖਦੇ ਆ।
ਰੇਹਾਂ ਸਪਰੇਆਂ ਤਾਂ ਸਿੱਟਦੇ ਆ ਵੀ ਸਾਡੀ ਫਸਲ ਜ਼ਿਆਦੇ ਹੋ ਜੇ, ਮਿਹਨਤ ਨਾ ਕਰਨੀ ਪਵੇ।
ਜ਼ਿਆਦੇ ਹੋ ਤੇ ਹੋਰ।
ਅੱਗੇ ਕੋਈ ਰੇਹਾਂ ਸਪਰੇਆਂ ਨਹੀਂ ਪਾਉਂਦੇ ਸੀ, ਅੱਗੇ ਮਿਹਨਤ ਕਰਦੇ।
ਨਾ ਅੱਗੇ ਜੇ ਪਾਉਂਦੇ ਸੀ ਕਿਤੇ ਚੱਲੀਆਂ ਚੁੱਲੀਆਂ ਹੋਣਗੀਆਂ, ਮੇਰੀ ਸੁਰਤ 'ਚ ਰੇਹ ਸੀਗਾ ਚੱਲਿਆ, ਤੇ ਉਹ ਇੱਕ ਗੱਟਾ ਪਾਉਂਦੇ ਥੱਲੇ ਬਸ।
ਨਾਲੇ ਅੱਗੇ ਨਰਮਾ ਗੁੜਦੇ।
ਤੇ ਨਰਮਾ ਗੁੜਦੇ ਸੀ।
ਕਿੰਨੇ ਕਿੰਨੇ ਦਿਨ ਦੇ ਦਿਹਾੜੀ ਵੀ।
ਹਾਂ, ਦਿਹਾੜੀਆਂ ਨੂੰ ਲਿਜਾਂਦੇ, ਨਰਮਾ ਗੁੜਦੇ, ਇੱਕ ਵਾਰੀ ਨਹੀਂ, ਦੋ ਦੋ ਤਿੰਨ ਤਿੰਨ ਵਾਰੀ ਗੁੜਦੇ ਸੀ ਨਰਮੇ ਨੂੰ।
ਕੋਈ ਨਹੀਂ ਗੁੜਦਾ ਦੇਖੋ।
ਜਿਵੇਂ ਹੁਣ ਆਪਾਂ ਕੱਖ ਮਾਰਦੇ ਹਾਂ ਦੋ ਤਿੰਨ ਵਾਰੀ, ਐ ਨਰਮਾ ਗੁੜਦੇ। ਫਿਰ ਉਹ ਮਜਬੂਰੀ ਜਾਂਦੇ ਸੀਰੀ ਹੁੰਦੇ ਨਾ, ਉਹ ਐ ਮਾਰ ਕੇ ਨਾ ਹੱਥ ਨਾਲ ਇਕੱਠਾ ਨਾ ਕਰਦੇ। ਫਿਰ ਬਾਪੂ ਵਰਗੇ ਹੁੰਦੇ ਵੀ ਤੁਸੀਂ ਜਦੋਂ ਮਾਰਦੇ ਇਹ ਮੀਂਹ ਪੈ ਗਿਆ ਜਾਂ ਇਹ ਪਾਣੀ ਲੱਗ ਗਿਆ ਤਾਂ ਨਾਲ ਲੱਗ ਗਿਆ, ਇਹਨੂੰ ਚੱਕੋ, ਚੱਕ ਕੇ ਇਕੱਠਾ ਕਰੋ, ਆਪਾਂ ਬਾਹਰ ਕੱਢ ਦਿਆਂਗੇ। ਅੱਗੇ ਤਾਂ ਬਹੁਤ ਔਖਾ ਸੀ, ਹੁਣ ਤਾਂ ਕਿਹੜੀ ਹੈ, ਅੱਗੇ ਨੀ ਬਾਹੀ ਨਹੀਂ ਸੀ ਲੋਕ, ਬਹੁਤ ਔਖੀ।
ਹੁਣ ਤਾਂ ਆਈ ਹੈ ਨਾ, ਆਈ ਪੁੱਤਰ ਜਗਾ ਲੈਂਦਾ ਹੁੰਦਾ ਪਾਪਾ, ਬਿੰਦੇ ਬਿੰਦੇ ਮੰਮੀ ਦੀ ਟੋਕੀ ਜਾਂਦਾ ਰਹਿੰਦਾ ਹੁੰਦਾ। ਤੂੰ ਘਰੇ ਪਿਆਂਗਾ, ਵੱਟ ਕੜਿਆ, ਬਾਣ ਮਾਰ ਲਾ, ਪੱਠੇ ਬਜਾ ਲਾ। ਮੰਮੀ ਤੂੰ ਕੀ ਲੈਣਾ ਵੀ, ਨਾਲੇ ਫਿਰ ਮਾੜੇ ਵੱਜਦੇ ਆ, ਕਹਿੰਦੇ ਨਾ ਆਪੇ ਉੱਠ ਕੇ ਅਗਲਾ ਵਜਾਵੇ ਨਾ ਵਜਾਵੇ।
ਉਹ ਫਿਰ ਕੀ ਕਰੇ,
ਛੱਡਿਆ ਨੀ ਜਾਂਦਾ, ਫਿਰ ਆਪ ਲੱਗ ਜਾਂਦਾ ਕਹੀਂ ਚੱਕ ਕੇ।
ਹਾਂ, ਉਹਨੂੰ ਟੋਕ ਟਕਾਈਆ ਤਾਂ ਕਰਦਾ ਵੀ ਹੋ ਜੇ।
ਹਾਂ, ਉਹ
ਸਿਆਣੇ ਬੰਦੇ ਨੂੰ ਕੰਮ ਹੋ ਜੇ ਜਿਹੜਾ ਉਹਦੇ ਨਾਲ ਦੀ ਰੀਸ ਨੇ।
ਉਹ ਬਾਣ ਸਮਾਰਿਆ ਹੁੰਦਾ, ਉਹ ਇੰਨਾ ਖਰਾਬ ਹੋਇਆ ਪਿਆ।
ਹਾਂ, ਪਿਆ
ਅੱਗੇ ਬੁੜੇ ਟੁੱਕ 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 ਖੇਤਾਂ ਚੋਂ ਨਿਕਲਦੇ ਨਾ ਕਰਦੇ, ਬਰਕਤ ਵੀ ਤਾਂ ਹੀ ਸੀ। ਹੁਣ ਫਿਰ ਖੇਤਾਂ 'ਚ ਵੜ ਕੇ ਨਹੀਂ ਰਾਜੀ। ਹੁਣ ਤੱਕ ਜਿਹੜਾ ਸਰਦਾ ਨਹੀਂ
ਉੱਥੇ ਖੇਤ 'ਚ ਕੰਮ ਕਰਨਾ, ਉੱਥੇ ਹੀ ਪੈ ਜਾਣਾ ਹੋਈ, ਇੱਥੇ ਹੀ ਫੜਾ ਜੂ ਚਾਹ ਬਸ।
ਹਾਂ, ਮੋਹ ਪਿਆਰ ਸੀ ਮੰਮੀ ਖੇਤਾਂ ਨਾਲ ਅੱਗੇ।
ਹਾਂ, ਉੱਥੇ ਉੱਥੇ ਦਰਖਤਾਂ ਹੇਠਾਂ ਪੈ ਜਾਂਦੇ ਬਸ।
ਹੁਣ ਹੈ ਨਹੀਂ, ਹੁਣ ਤਾਂ ਖੇਤ ਜਾ ਕੇ ਨਹੀਂ ਰਾਜੀ।
ਜਿਹੜਾ ਸਾਡੇ ਨਾ ਛੀਆਣੀ ਨੂੰ ਨਹੀਂ ਸੀ ਪਾਈ ਵਿੱਚ ਊਂ ਹੁੰਦੀ ਸੀ, ਤੇ ਉਦੋਂ ਮਰੱਬਾ ਬੰਦੀ ਬੇਈਮਾਨ ਜਿਹੜੇ ਆ ਬਣਾਏ ਨੀ ਪੰਚਾਇਤੀ ਟੱਕ, ਇਹ ਲੋਕਾਂ ਦੀਆਂ ਜ਼ਮੀਨਾਂ 'ਚ ਬਣਾਏ ਐ, ਤੇ ਜਿਹੜੇ ਮੈਰੇ ਸੀ ਲੋਕਾਂ ਨੂੰ ਪਾਤੇ ਥੋੜੀ ਥੋੜੀ ਸੌ ਚ। ਉਹ ਬਾਪੂ ਵਰਗਿਆਂ ਨੇ ਮੈਰਾ ਕੱਢਿਆ ਸੀ, ਐਡੇ ਐਡੇ ਟਿੱਬੇ ਥੂਰ ਐ ਮਾਰਦੇ ਕਈਆਂ ਨਾਲ ਵਿੱਚੋਂ ਐਡੇ ਐਡੇ ਮਲਿਆਂ ਦੇ ਥੂਰ ਨਿਕਲਦੇ, ਤੇ ਕੋਰ ਕੇ ਟਰਾਲੀ ਭਰ ਲਿਆ ਸੀ ਜਾ ਕੇ। ਤੇ ਉਹ ਚਾਚਾ ਦਾ ਆਖੇ ਥੱਬਾ ਕਿ ਲਿਆਉਣਾ? ਉਹ ਆਂਹਦਾ ਤੁਸੀਂ ਥੱਬਾ ਜੀ, ਤੁਸੀਂ ਸਾਰੀ ਟਰਾਲੀ ਚੱਕ ਲਈ ਸੀ, ਆ ਮੱਥਾ ਮਾਰੀ ਆਇਆ ਸੀ ਨੀ ਪਾਲਾਂਗੇ। ਉਹਨਾਂ ਨੂੰ ਚੱਟੋ ਪਾ ਲਏ, ਤੁਸੀਂ ਲੈ ਜਾਓ।
ਜਿਹੜੇ ਅੰਮੀ ਤੁਹਾਡੇ ਉਹ ਸੀ ਬਰਾਨੀ, ਉਹ ਕਿਸੇ ਨੂੰ ਭਰਤ ਚਕਾਈ ਸੀ ਕਿ ਆਪਣੇ ਆਪ ਨੀਵੇਂ ਹੋ ਗਏ?
ਬਾਬਾ ਕਰਾ ਲਾ ਲਾ ਹਾਂ, ਕਰਾਹਾ ਲਾ ਲਾ।
ਕਰਾਹੇ ਲਾਏ।
ਜੇ ਹੁਣ ਨਾ ਲਾਉਂਦੇ, ਹੁਣ ਕਿੱਡੀ ਮਿੱਟੀ ਮਹਿੰਗੀ ਹੋਈ ਹੁਣ ਰੇਤਾ ਹੁੰਦਾ ਨਹੀਂ।
ਤੇ ਹੋਰ ਬਥੇਰੇ। ਹੁਣ ਹੈ ਹੀ ਨਹੀਂ ਰੇਤਾ, ਕਲਿਆਣਾ ਦੇ ਟਿੱਬਿਆਂ ਵੀ ਖਤਮ ਹੋ ਗਏ, ਖਤਮ ਹੋ ਗਏ, ਉੱਥੇ ਵੀ ਹੈ ਨਹੀਂ।
ਤੇ ਹੋਰ ਕਹਿੰਦੇ ਆ ਜੇ ਪੰਜਾਬ 'ਚ ਮੀਂਹ ਪੈ ਜਾਣ ਨਾ 3 ਦਿਨ, ਪੰਜਾਬ ਡੁੱਬ ਜੇ।
ਹਾਂ। ਤੇ ਡੁੱਬ ਤਾਂ ਜਾਵੇ।
ਤਾਂ ਟਿੱਬੇ ਤਾਂ ਹੈ ਨਹੀਂ ਅੱਗੇ, ਟਿੱਬੇ ਕਹਿੰਦੇ ਰੇਤਾ ਪਾਣੀ ਪੀਂਦਾ ਸੀ।
ਹੈ ਹੀ ਨਹੀਂ। ਪੀਂਦਾ ਸੀ ਰੇਤਾ। ਲਾ ਤੂੰ ਸੱਚ ਨਹੀਂ ਮੰਨਦੇ ਨਾ ਬਲਜੀਤ ਮੰਨੇ, ਜਦੋਂ ਸਾਡੇ ਪਾਣੀ ਆਇਆ ਨਾ ਰੋਹੀ ਸਾਡੇ ਵਾਹਣ ਚ ਜਿੱਥੇ ਬਿੰਦਰ ਨੇ ਵੇਖਿਆ, ਇਹਦੇ ਉਤਲੇ ਪਾਸੇ ਤੇ ਕੱਟੇ ਵਾਂਗੂ ਡਾਂਦਾ ਨਾਸ ਵਿੱਚ ਸੁਣਦਾ ਸੀ ਪਿੰਡ ਚ।
ਹਾਂ ਹਾਂ ਪਾਣੀ ਵਿੱਚ
ਹਾਂ, ਰੋ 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 ਸੋਕਦੇ ਸੀ ਟਿੱਬੇ।
ਟਿੱਬੇ ਪਾਣੀ ਪੀਂਦੇ ਸੀ ਨਾ।
ਪੀਂਦੇ ਸੀ ਟਿੱਬੇ, ਉਹ ਥੱਲੇ ਐਂ ਕੱਟਿਆਂ ਵਾਂਗੂ ਜਿਵੇਂ ਕੱਟਾ ਨੀ ਕਰਨ, ਐਂ ਕਰਕੇ ਉਹ ਥੱਲੇ ਜਾਂਦਾ ਸੀ ਪਾਣੀ।
ਕਹਿੰਦੇ ਆ, ਕਹਿੰਦੇ ਹੁਣ ਆਪਣਾ ਮਾਲਵਾ ਇਲਾਕਾ ਕਹਿੰਦਾ ਤਾਂ ਬਹੁਤ ਬੁਰੀ ਤਰ੍ਹਾਂ ਡੁੱਬ, ਕਿਉਂਕਿ ਜਦੋਂ ਫਿਰ ਟਿੱਬੇ ਤਾਂ ਹੈ ਨਹੀਂ।
ਤੇ ਗਿੱਦੜਾਂ ਦੇ ਤੇ ਨਾਸਪੁਰੇ ਦੇ ਢੋਲ ਵਜਾਈ ਜਾਂਦੇ, ਉਹ ਡਰਦਿਆਂ ਸੀ ਸਾਡੇ ਕੰਨੀ ਨਾ ਤੋੜਦੇ, ਬੰਨ ਲਾਤਾ ਸੀ ਮੂਹਰੇ ਟਿੱਬਿਆਂ ਦਾ।
ਆਈਂ ਹੁੰਦਾ ਪਿੰਡਾਂ ਵਾਲਿਆਂ ਨੂੰ ਸਾਰਿਆਂ ਨੂੰ, ਹਾਂ।
ਉਧਰੋਂ ਆਏ ਸਾਰੇ ਪਿੰਡਾਂ ਨਿਕਲ ਜਾਓ, ਪਿੰਡਾਂ ਨਿਕਲ ਜਾਓ, ਐਂ ਕਰੀ ਜਾਂਦੇ। ਆ ਗਿਆ ਪਾਣੀ, ਬਾਹਲਾ ਸੀ ਪਾਣੀ ਤੇ ਹੋਰ ਦੀਨੇ ਢਾਇ ਤਾਂ ਗਿਆ ਸੀ ਲੋਕਾਂ ਦੇ ਸਾਰੇ।
ਫਿਰ ਮੰਮੀ ਉਧਰ ਜੇ ਟਿੱਬੇ ਹੈ ਨਹੀਂ ਸੀ, ਇਧਰ ਪਿੰਡਾਂ ਦੀ ਬਚਤ ਤਾਂ ਹੋਈ ਤੁਹਾਡਿਆਂ ਦੀ, ਕਿਉਂਕਿ ਇੱਥੇ ਟਿੱਬੇ ਸੀ।
ਹਾਂ, ਉੱਥੇ ਇੱਥੇ ਟਿੱਬੇ ਸਾਰੇ ਬਚਤ ਹੋ ਗਈ।
ਕਿਉਂਕਿ ਟਿੱਬੇ ਪਾਣੀ ਪੀਂਦੇ।
ਐਂ ਕਲਿਆਣਾ ਦੇ ਐਂ ਉਤਰੀ ਆ ਕੇ ਸਾਡੇ ਦੇਖ ਲੈ ਰੋਹੀ ਆ ਗਿਆ ਸੀ।
ਕਿੰਨੇ ਪਿੰਡਾਂ ਦੇ ਟਿੱਬੇ ਸੀਗੇ?
ਹੈਂ, ਇੱਧਰ ਸਾਰੇ ਢਹਿ ਢੂ ਗਏ ਸੀ ਲੋਕਾਂ ਦੇ, ਦੀਨਿਆਂ ਨੀ ਪਿੰਡ ਸੀ ਜਿਹੜੇ।
ਨਹੀਂ, ਟਿੱਬੇ ਕਿੰਨੇ ਕੁ ਪਿੰਡਾਂ 'ਚ ਹੁੰਦੇ ਸੀਗੇ ਉਦੋਂ?
ਸਾਡੇ ਟਿੱਬੇ ਸਾਡੇ ਇੱਥੇ ਹੀ ਹੁੰਦੇ ਸੀ, ਹੋਰ ਨਹੀਂ ਸੀ ਹੁਣ।
ਇਕੱਲੇ ਤੁਹਾਡੇ ਸੀ?
ਹੁਣ ਤਾਂ ਬਹਿਮਣ ਕੰਨੀ ਵੀ ਹੈਗੇ ਹਜੇ, ਐਂ ਤਾਂ ਹੈਗੇ, ਪਰ ਇੱਥੇ ਵਾਲੇ ਸੀ ਸਾਡੇ।
ਪਾਣੀ ਦੀ ਬਚਤ ਤਾਂ ਉਦੋਂ ਆਈ ਹੁੰਦੀ ਹੈ ਨਾ।
ਸਾਡੇ ਜ਼ਿਆਦੇ ਸੀ।
ਹੁਣ ਪਾਣੀ ਦੀ ਬਚਤ ਨਹੀਂ ਹੋਣੀ ਜਿੱਦਾਂ।
ਨਾ ਨਾ, ਜੇ ਕਿਤੇ ਪਾਣੀ ਆ ਤਾਂ ਗਿਆ ਸੀ, ਸੂਆ ਨਹੀਂ ਟੁੱਟੇ।
ਹਾਂ, ਹੁਣ ਤਾਂ ਹੈ ਨਹੀਂ, ਹੁਣ ਤਾਂ ਪਾਣੀ।
ਆਸਰੇ ਤਾਂ ਪਾਣੀ ਆ ਗਿਆ ਸੀ, ਉਰੇ ਰਾਹ 'ਚ ਭੱਜਿਆ ਜਾਂਦਾ ਸੀ। ਖਾਲੇ ਭੰਨਤੇ ਸੀ।
ਹਾਂ।
ਖਾਲਿਆਂ ਦੇ ਵੱਟਾਂ ਨੀ ਬਣਾਈਆਂ ਹੁੰਦੀਆਂ ਜਿਵੇਂ ਪੁਲੀਆਂ, ਸਭ ਤੋੜਤੇ ਸੀ ਪਾਣੀ ਨੇ। ਤੇ ਗੱਲ ਕਰ ਉਹ ਬਚਤ ਰਹੇਗੀ। ਦਵਾ ਦਵ ਉਹਨਾਂ ਨੇ ਬੰਦ ਕਰਤਾ ਨਾ ਉੱਥੋਂ ਜਿੱਥੇ ਟੁੱਟਿਆ ਸੀ।
ਹਾਂ, ਬੰਦ ਕਰਤਾ।
ਹਾਂ, ਦਵਾ ਦਾ ਪਿੰਡ ਜਾ ਵੜੇ, ਟੁੱਟਿਆ ਖਣੀ ਕਿੱਥੋਂ ਸੀ। ਅੱਗੇ ਤਾਂ ਬਹੁਤ ਭਾਈ ਔਖਾ ਸੀ।
ਅਮਣੀ ਕੇ ਪਿੰਡ ਸੁਣਿਆ ਸੀ ਹੋਕਾ ਉਹ ਜਿੱਦਣ ਟੁੱਟਿਆ ਆਪਣੇ ਨਹੀਂ।
ਹਾਂ ਹਾਂ, ਉਹ ਫਿਰ ਗੋਬਿੰਦਰ ਉਹ ਤਾਂ ਸਿੱਧੇ ਉਧਰੋਂ ਜਦੋਂ
ਪੁੱਲੇ ਪਾਲੀ ਕਨੀ ਸੀ, ਪਿੱਛੇ ਜੇ ਟੁੱਟਿਆ ਸੀ।
ਹਾਂ, ਨਾ ਨਾ, ਬੁੱਲੇ ਕਨੀ ਨਹੀਂ, ਉਹ ਤਾਂ ਸੇਲ ਵਰਾ ਕਨੀ ਟੁੱਟਿਆ।
ਆ ਅਮਨੀ ਕਹਿੰਦੇ ਹੋਕਾ ਆਇਆ।
ਹਾਂ, ਗੁੰਮਟੀ ਸੇਲ ਵਰਾ ਕਨੀ ਟੁੱਟਿਆ ਸੀ।
ਭਾਈ ਨਿਗਾਹ ਰੱਖਿਓ।
ਹੋਰ ਵੀ ਇਹ ਟੁੱਟਣਾ ਜਾਂ ਇੱਧਰ ਨਾ ਪਾਣੀ ਆ ਜੇ। ਪਾਣੀ ਆ ਤਾਂ ਗਿਆ ਸੀ, ਮੂਲੀ ਕੇ ਪਿੱਛੇ ਐਡਾ ਐਡਾ ਫਿਰਦਾ ਸੀ, ਜਿਹੜੀ ਪਹੀ ਜੀ ਨੇ ਆਏ ਜਾਂਦੇ ਉਹ ਨਾਂਗਾ ਤੇ ਉੱਚਾ ਕਿੰਨਾ ਥਾਂ ਸੀ ਬਰਾਂਡੇ, ਤੂੜੀ ਵਾਲੇ ਪਾਣੀ ਜਾ ਵੜਿਆ ਸੀ ਤਾਂ ਆਏ ਤੇ ਉਹਨਾਂ ਨੇ ਮੂਹਰੇ ਆਏ ਰੇਤੇ ਦੇ ਸਿੱਟਿਆ ਹੋਇਆ ਸੀ।
ਨਾਲੇ ਕਿੰਨਾ ਉੱਚਾ ਤੂੜੀ ਵਾਲਾ।
ਹਾਂ, ਤੂੜੀ ਵਾਲਾ ਕਿੰਨਾ ਉੱਚਾ ਤੇ ਮੂਹਰੇ ਵੱਟ ਕੀਤੀ ਉਹਨਾਂ ਨੇ ਫਿਰ ਤੇ ਕਰੜ ਕਰੜ ਟੱਟੀ ਭਰ ਗਈ ਵਿੱਚ, ਟੱਟੀ ਪਾਣੀ ਲਈ ਜਾਵੇ, ਉਹ ਕੱਟਿਆਂ ਮੋੜ ਆਵੇ ਆਦੇ। ਪਰ ਵਾਹਵਾ ਖੜੀ ਆ ਹਜੇ ਉਹਨਾਂ ਦੀ ਉਹ।
ਤੇ ਉਹ ਆਪਣੀ ਖੂਹੀ ਆ, ਆਹ ਜਿਹੜੀ ਪਹੀ ਵਾਲੀ ਆ।
ਹਾਂ।
ਤੇ ਹੁਣ ਪਾਣੀ ਇਹ ਚ ਕਿੰਨਾ ਪਿਆ, ਮੂਹਰੋਂ ਨਿਕਲ ਨੰਗੀ ਹੋ ਗਈ, ਉੱਤੋਂ ਟੋਆ ਜਿਹਾ ਪੈ ਗਿਆ।
ਪੈ ਗਿਆ?
ਹਾਂ।
ਦੇਖਿਆ?
ਹਾਂ, ਜੋ ਜਾਨੇ ਜਦੋਂ ਮਰਜ਼ੀ ਦੇਖ ਲੈ, ਐਡਾ ਟੋਆ ਤੇ ਉਹ ਨਾਲ ਕੰਧ ਦੇ ਪਾਣੀ ਉਹ ਚ ਬਥੇਰਾ ਜਾਂਦਾ।
ਜਾਂਦਾ ਹੁਣ, ਉਹ ਤਾਂ ਪੈ ਮੀਂਹ ਦਾ ਜਾਂਦਾ।
ਮੀਂਹ ਦਾ ਹੀ ਜਾਂਦਾ,
ਊਂ ਨਹੀਂ, ਊਂ ਤਾਂ ਬੰਦ ਕੀਤਾ ਵਾ ਪਾਣੀ ਆਪਣਾ ਤਾਂ।